ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ Lok rang channel ਤੇ ਸਵਾਗਤ ਹੈ ਜੀ। ਕਹਾਣੀ ਦਾ ਦੂਜਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਏਗੀ। ਜਦੋਂ ਮੈਂ ਆਪਣੀ ਮੰਮੀ ਨੂੰ ਪੁੱਛਿਆ ਕਿ ਤੁਸੀਂ ਮੇਰੇ ਨਾਲ ਇਹੋ ਜਿਹਾ ਕਿਉਂ ਕੀਤਾ, ਪਹਿਲਾਂ ਤਾਂ ਤੁਸੀਂ ਮੇਰਾ ਵਿਆਹ ਆਪ ਹੀ ਉਸ ਲੜਕੀ ਨਾਲ ਕਰਵਾਇਆ, ਫਿਰ ਤੁਸੀਂ ਮੈਨੂੰ ਉਸ ਤੋਂ ਦੂਰ ਰਹਿਣ ਲਈ ਕਿਹਾ, ਹੁਣ ਤੁਸੀਂ ਮੇਰੀ ਘਰਵਾਲੀ ਇਹ ਕਿਹਾ ਕਿ ਮੈਂ ਇੱਕ ਚੰਗਾ ਮੁੰਡਾ ਨਹੀਂ, ਮੈਨੂੰ ਕੁੜੀਆਂ ਦੀ ਇੱਜ਼ਤ ਕਰਨਾ ਨਹੀਂ ਆਉਂਦਾ। ਇਹ ਸੁਣ ਕੇ ਮੇਰੀ ਮੰਮੀ ਹੁਣ ਗੁੱਸੇ ਵਿੱਚ ਬੋਲੀ। ਉਹਨਾਂ ਨੇ ਸਾਫ਼ ਕਿਹਾ ਕਿ ਤੂੰ ਮੇਰਾ ਬੇਟਾ ਨਹੀਂ, ਤੂੰ ਮੇਰੇ ਘਰ ਵਾਲੇ ਦੀ ਪਹਿਲੀ ਪਤਨੀ ਦਾ ਬੇਟਾ ਹੈ। ਤੇਰੇ ਪਾਪਾ ਨੇ ਸਾਰੀ ਜ਼ਮੀਨ ਜਾਇਦਾਦ ਤੇਰੇ ਨਾਂ ਕਰ ਦਿੱਤੀ। ਮੈਂ ਆਪਣੇ ਬੱਚਿਆਂ ਦਾ ਹੱਕ ਆਪ ਦਿਵਾਉਣਾ ਸੀ। ਉਹਨਾਂ ਨੇ ਸਭ ਨਾਲੋਂ ਜ਼ਿਆਦਾ ਪਿਆਰ ਤੈਨੂੰ ਹੀ ਕਰਿਆ, ਉਹਨਾਂ ਨੇ ਮੇਰੇ ਬੱਚਿਆਂ ਨੂੰ ਪਿਆਰ ਨਹੀਂ ਕਰਿਆ। ਮੈਂ ਨੀਤੂ ਦਾ ਵਿਆਹ ਤੇਰੇ ਨਾਲ ਇਸ ਲਈ ਕਰਵਾਇਆ ਸੀ ਕਿਉਂਕਿ ਮੇਰਾ ਛੋਟਾ ਬੇਟਾ ਸੰਜੀਵ ਨੀਤੂ ਨੂੰ ਪਿਆਰ ਕਰਦਾ ਸੀ ਅਤੇ ਪੜ੍ਹਨ ਜਾਣ ਵੇਲੇ ਉਹ ਮੈਨੂੰ ਕਹਿ ਕੇ ਗਿਆ ਸੀ ਕਿ ਮੈਂ ਜਦੋਂ ਪੜ੍ਹਾਈ ਪੂਰੀ ਕਰਕੇ ਵਾਪਸ ਆਵਾਂਗਾ ਅਤੇ ਤੁਸੀਂ ਨੀਤੂ ਦੇ ਘਰ ਰਿਸ਼ਤਾ ਲੈ ਕੇ ਜਾਵੋਗੇ। ਸੰਜੀਵ ਨੀਤੂ ਨਾਲ ਵਿਆਹ ਕਰਨਾ ਚਾਹੁੰਦਾ ਸੀ। ਨੀਤੂ ਵੀ ਇਸ ਰਿਸ਼ਤੇ ਤੋਂ ਖੁਸ਼ ਸੀ। ਭਰਾ ਭਰਜਾਈਆਂ ਨੇ ਇਸ ਦਾ ਵਿਆਹ ਲਈ ਜਲਦੀ ਜ਼ੋਰ ਪਾਇਆ ਤਾਂ ਮੈਂ ਜਲਦੀ ਨਾਲ ਵਿਆਹ ਤੇਰੇ ਨਾਲ ਕਰਵਾ ਦਿੱਤਾ। ਮੈਂ ਸੋਚਿਆ ਕਿ ਸੰਜੀਵ ਜਦੋਂ ਆਪਣੀ ਪੜ੍ਹਾਈ ਪੂਰੀ ਕਰਕੇ ਆਵੇਗਾ, ਮੈਂ ਨੀਤੂ ਦਾ ਤਲਾਕ ਤੇਰੇ ਨਾਲੋਂ ਕਰਵਾ ਕੇ ਉਸ ਦਾ ਵਿਆਹ ਸੰਜੀਵ ਨਾਲ ਕਰਾ ਦੇਵਾਂਗੀ। ਮੇਰੀ ਮੰਮੀ ਨੇ ਹਮੇਸ਼ਾ ਦੀ ਤਰ੍ਹਾਂ ਮੈਨੂੰ ਇਸਤੇਮਾਲ ਕੀਤਾ। ਉਹ ਇਹ ਸਭ ਕਿਵੇਂ ਕਰ ਸਕਦੀ ਸੀ? ਇਹ ਮੈਂ ਇਹ ਜਾਣ ਕੇ ਪੱਥਰ ਜਿਹਾ ਬਣ ਗਿਆ। ਕਿਉਂ ਕੋਈ ਮਾਂ ਆਪਣੇ ਬੇਟੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ? ਇੱਕ ਬੇਟੇ ਦੇ ਲਈ ਮੇਰੀ ਮਾਂ ਨੇ ਦੂਸਰੇ ਬੇਟੇ ਦਾ ਇਸਤੇਮਾਲ ਕੀਤਾ ਸੀ। ਮੇਰੀ ਮਾਂ ਨੇ ਮੇਰੇ ਦੂਜੇ ਭੈਣ ਭਰਾਵਾਂ ਨੂੰ ਜ਼ਿਆਦਾ ਪਿਆਰ ਕੀਤਾ। ਮੇਰੇ ਪਾਪਾ ਦੇ ਪੈਸਿਆਂ ਉੱਤੇ ਮੇਰੇ ਛੋਟੇ ਭੈਣ ਭਰਾਵਾਂ ਨੇ ਹੀ ਐਸ਼ ਕੀਤੀ ਸੀ। ਮੈਂ ਇਹਨਾਂ ਖੁਦਗਰਜ਼ ਲੋਕਾਂ ਨੂੰ ਸਮਝ ਨਹੀਂ ਪਾਇਆ ਅਤੇ ਹੁਣ ਉਹਨਾਂ ਖੁਦਗਰਜ਼ ਲੋਕਾਂ ਦਾ ਪਿਆਰ ਆਪਣੇ ਦਿਲ ਵਿੱਚੋਂ ਕੱਢ ਕੇ ਸਿੱਟ ਦਿੱਤਾ। ਹੁਣ ਮੈਂ ਦੁਖੀ ਹੋ ਕੇ ਆਪਣੇ ਕਮਰੇ ਵਿੱਚ ਚਲਾ ਗਿਆ, ਪਰ ਮੈਂ ਇੱਕ ਗੱਲ ਹੁਣ ਠਾਣ ਲਈ ਸੀ ਕਿ ਮੈਂ ਨੀਤੂ ਨੂੰ ਕਦੇ ਤਲਾਕ ਨਹੀਂ ਦੇਵਾਂਗਾ। ਇਸ ਲਈ ਮੈਂ ਘਰ ਤੋਂ ਨਿਕਲ ਗਿਆ। ਫਿਰ ਮੈਂ ਆ ਕੇ ਨੀਤੂ ਕੋਲ ਗਿਆ ਅਤੇ ਹੁਣ ਮੈਂ ਨੀਤੂ ਨੂੰ ਜਾ ਕੇ ਪੁੱਛਿਆ ਕਿ ਤੂੰ ਮੇਰੇ ਨਾਲ ਰਹਿਣਾ ਹੈ ਕਿ ਮੇਰੇ ਭਰਾ ਨਾਲ? ਉਹ ਮਾਸੂਮ ਲੜਕੀ ਸੀ, ਉਹ ਮੈਨੂੰ ਵੇਖ ਕੇ ਰੋਣ ਲੱਗੀ। ਉਸਨੇ ਕਿਹਾ ਕਿ ਤੁਸੀਂ ਮੈਨੂੰ ਤਲਾਕ ਨਾ ਦਿਓ, ਤੁਸੀਂ ਉਸ ਮੁਸ਼ਕਲ ਵਿੱਚ ਮੈਨੂੰ ਅਪਣਾਇਆ ਸੀ ਜਦੋਂ ਮੇਰਾ ਸਾਥ ਕੋਈ ਵੀ ਨਹੀਂ ਦੇ ਰਿਹਾ ਸੀ। ਮੈਂ ਤੁਹਾਡੇ ਤੋਂ ਤਲਾਕ ਨਹੀਂ ਲੈਣਾ ਚਾਹਾਂਗੀ। ਨੀਤੂ ਨੇ ਕਿਹਾ ਕਿ ਮੇਰੀ ਮੰਮੀ ਨੇ ਮੇਰੇ ਦਿਮਾਗ ਵਿੱਚ ਤੇਰੇ ਖਿਲਾਫ ਇੱਕ ਨਕਸ਼ਾ ਬਣਾ ਕੇ ਰੱਖਿਆ ਸੀ ਕਿ ਤੁਸੀਂ ਇੱਕ ਚੰਗੇ ਇਨਸਾਨ ਨਹੀਂ, ਤੁਸੀਂ ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰੋਗੇ, ਅਤੇ ਤੁਸੀਂ ਮੈਨੂੰ ਨੋਚੋਗੇ। ਇਹ ਕਹਿ ਕੇ ਉਹ ਰੋਣ ਲੱਗੀ। ਮੈਂ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ। ਫਿਰ ਮੈਂ ਘਰ ਤੋਂ ਗਿਆ ਅਤੇ ਆਪਣੇ ਦੋਸਤ ਨੂੰ ਨਾਲ ਲੈ ਕੇ ਕਿਰਾਏ ਉੱਪਰ ਘਰ ਲਿਆ। ਘਰ ਆ ਕੇ ਮੈਂ ਨੀਤੂ ਨੂੰ ਸਮਾਨ ਪੈਕ ਕਰਨ ਲਈ ਕਿਹਾ। ਫਿਰ ਮੈਂ ਨੀਤੂ ਨੂੰ ਨਾਲ ਲੈ ਕੇ ਉੱਥੋਂ ਚਲਾ ਗਿਆ। ਹੁਣ ਮੈਂ ਨੀਤੂ ਨੂੰ ਉੱਥੋਂ ਲੈ ਕੇ ਅਲੱਗ ਘਰ ਵਿੱਚ ਰਹਿਣ ਲੱਗਾ। ਅੱਜ ਵੀ ਮੈਂ ਆਪਣੇ ਭੈਣ ਭਰਾਵਾਂ ਦਾ ਖਰਚਾ ਘਰ ਵਿੱਚ ਭੇਜਦਾ ਹਾਂ, ਪਰ ਮੈਂ ਹੁਣ ਉਹਨਾਂ ਰਿਸ਼ਤਿਆਂ ਨਾਲ ਕਦੇ ਵੀ ਨਹੀਂ ਮਿਲਦਾ, ਕਿਉਂਕਿ ਜਿਨ੍ਹਾਂ ਨੇ ਸਾਰੀ ਉਮਰ ਮੇਰਾ ਇਸਤੇਮਾਲ ਕੀਤਾ ਸੀ, ਹੁਣ ਦੁਬਾਰਾ ਮੈਂ ਕਦੇ ਵੀ ਉਸ ਘਰ ਵਿੱਚ ਨਹੀਂ ਗਿਆ। ਰੱਬ ਨੇ ਮੇਰੀ ਪਤਨੀ ਦੇ ਰੂਪ ਵਿੱਚ ਮੈਨੂੰ ਖੂਬਸੂਰਤ ਜਿਹਾ ਤੋਹਫਾ ਦਿੱਤਾ ਸੀ। ਮੇਰੀ ਪਤਨੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਅਤੇ ਉਹ ਮੇਰਾ ਬਹੁਤ ਖਿਆ ਜ਼ਿਆਦਾ ਖਿਆਲ ਰੱਖਦੀ ਹੈ। ਅੱਜ ਮੇਰੀਆਂ ਦੋ ਬੇਟੀਆਂ ਹਨ। ਹੁਣ ਅਸੀਂ ਇੱਕ ਵਧੀਆ ਜ਼ਿੰਦਗੀ ਜੀ ਰਹੇ ਹਾਂ। ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ। ਦੋਸਤੋ, ਜ਼ਿੰਦਗੀ ਜੀਣ ਲਈ ਇੱਕ ਚੰਗੇ ਪਾਰਟਨਰ ਦੀ ਲੋੜ ਹੁੰਦੀ ਹੈ। ਜੇਕਰ ਉਹ ਤੁਹਾਨੂੰ ਮਿਲ ਜਾਂਦਾ ਹੈ ਤਾਂ ਤੁਹਾਡੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਜੇਕਰ ਉਹ ਤੁਹਾਨੂੰ ਨਹੀਂ ਮਿਲਦਾ ਤਾਂ ਤੁਹਾਡੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਭਾਵੇਂ ਨੀਤੂ ਉਮਰ ਵਿੱਚ ਛੋਟੀ ਸੀ, ਪਰ ਉਸ ਦੀ ਸਮਝਦਾਰੀ ਨੇ ਆਪਣੇ ਘਰ ਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ। ਅੱਜ ਉਹ ਆਪਣਾ ਘਰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੀ ਹੈ। ਕਈ ਵਾਰ ਅਸੀਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ। ਉਹ ਘਰ ਵਿੱਚ ਤੁਹਾਡੀ ਸਾਥੀ ਨਹੀਂ, ਬਲਕਿ ਤੁਹਾਡੇ ਜੀਵਨ ਵਿੱਚ ਇੱਕ ਸਲਾਹਕਾਰ ਦੇ ਰੂਪ ਵਿੱਚ ਖੜੀ ਰਹਿੰਦੀ ਹੈ। ਉਹ ਜ਼ਿੰਦਗੀ ਦੇ ਸੰਘਰਸ਼ਾਂ ਵਿੱਚ ਤੁਹਾਡੇ ਨਾਲ ਸਮਰਥਨ ਦੇ ਰੂਪ ਵਿੱਚ ਹੁੰਦੀ ਹੈ ਅਤੇ ਖੁਸ਼ੀਆਂ ਵਿੱਚ ਸਹਿਭਾਗੀ ਹੋ ਕੇ ਜੀਵਨ ਨੂੰ ਪੂਰਾ ਕਰਦੀ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਹੀ ਅਸੀਂ ਇਸ ਚੈਨਲ ਨੂੰ ਅੱਗੇ ਕੰਟੀਨਿਊ ਰੱਖ ਪਾਵਾਂਗੇ ਅਤੇ ਤੁਹਾਡੇ ਲਈ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ ਜੀ।